ਦੋਸਤੋ, ਖਬਰਾਂ ਦੀ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਰਿਹਾਮਪੁਰ ਰੋਡ ਤੇ ਇੱਕ ਗਲੀ ਵਿੱਚ ਹੋਈ ਲੜਾਈ ਦੌਰਾਨ ਗੁਆਂਢੀਆਂ ਵੱਲੋਂ ਗੁਆਂਢੀ ਪਰਿਵਾਰ ਦੇ ਕੁਝ ਲੋਕਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਵਿੱਚ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਉਣਾ ਪਿਆ। ਪੁਲਿਸ ਨੇ ਜ਼ਖਮੀ ਨੌਜਵਾਨ ਰਾਕੇਸ਼ ਕੁਮਾਰ ਦੇ ਬਿਆਨ ਲੈਣ ਤੋਂ ਬਾਅਦ ਉਸਦੇ ਗੁਆਂਢੀ ਪਰਿਵਾਰ ਦੇ ਤਿੰਨ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਝਗੜੇ ਦਾ ਕਾਰਨ ਕੁਝ ਦਿਨ ਪਹਿਲਾਂ ਜ਼ਖਮੀ ਹੋਏ ਰਾਕੇਸ਼ ਕੁਮਾਰ ਅਤੇ ਉਸਦੇ ਗੁਆਂਢੀ ਨੌਜਵਾਨ ਸੂਜਨ ਦਰਮਿਆਨ ਹੋਈ ਮਾਮੂਲੀ ਬਹਿਸਬਾਜ਼ੀ ਦੱਸੀ ਜਾ ਰਹੀ ਹੈ।
ਰਕੇਸ਼ ਕੁਮਾਰ ਆ, ਮੈਂ ਆਪਣੇ ਡੈਡੀ ਦੀ ਦੁਕਾਨ ਕਰਦਾ ਵਾਂ ਅਤੇ ਸਾਨੂੰ ਸੁੱਜੂ ਲੜਕਾ ਜੋ ਕਿ ਆਪਣੇ ਮਾਸੜ ਵਿਜੇ ਕੁਮਾਰ ਦੇ ਘਰ ਰਹਿ ਰਿਹਾ ਸੀ, ਸਾਨੂੰ ਪਰੇਸ਼ਾਨ ਕਰ ਰਿਹਾ ਸੀ ਅਤੇ ਮੈਂ ਆਪਣੇ ਭਰਾ ਨੂੰ ਕਿਹਾ ਕਿ ਜਾ ਇਹਦੇ ਵਿਰੁੱਧ ਦਰਖਾਸਤ ਦੇ ਕੇ ਆ। ਉਹ ਦਰਖਾਸਤ ਦੇਣ ਜਾ ਹੀ ਰਹੇ ਸਨ ਕਿ ਰਸਤੇ ਵਿੱਚ ਸੁੱਜੂ ਦੀ ਮਾਤਾ ਅਤੇ ਉਹਦਾ ਮਾਸੜ ਗਲੀ ਵਿੱਚ ਖੜ੍ਹੇ ਸਨ ਅਤੇ ਮੇਰੇ ਭਰਾ ਨੇ ਉਹਨੂੰ ਕਿਹਾ ਕਿ ਆਪਣੇ ਬੱਚੇ ਨੂੰ ਸਮਝਾ ਲਓ। ਬਸ ਇੰਨੀ ਗੱਲ 'ਤੇ ਕਹਿਣ 'ਤੇ ਉਹਦਾ ਮਾਸੜ ਰਫਾ ਧਫਾ ਬੋਲਣ ਲੱਗ ਪਿਆ ਅਤੇ ਮੈਂ ਇਹਨਾਂ ਦੀ ਆਵਾਜ਼ ਸੁਣ ਕੇ ਘਰੋਂ ਬਾਹਰ ਆਇਆ ਅਤੇ ਇਹਨਾਂ ਨੂੰ ਯਾਨੀ ਕਿ ਛਡਾਣ ਕੇ ਅਤੇ ਬਹਿਸ ਬਸਾਈ ਨੂੰ ਮੁਕਾਉਣ ਲਈ ਇਹਨਾਂ ਨੂੰ ਧੱਕੇ ਮਾਰੇ ਆਪਣੇ ਭਰਾਵਾਂ ਨੂੰ, ਵਿਜੇ ਕੁਮਾਰ ਨੂੰ ਅਤੇ ਮੈਂ ਕੁਛ ਕਿਹਾ ਵੀ ਨਹੀਂ, ਧੱਕੇ ਮਾਰ ਕੇ ਆਪਣੇ ਭਰਾਵਾਂ ਨੂੰ ਦੂਰ ਕੀਤਾ। ਪਰ ਮੈਨੂੰ ਪਤਾ ਨਹੀਂ ਲੱਗਾ, ਪਿੱਛੋਂ ਆ ਕੇ ਵਿਜੇ ਕੁਮਾਰ ਦੇ ਘਰੋਂ ਬੰਦੇ ਅਤੇ ਸੱਤ ਕਰਿਆਨੇ ਵਾਲੀ ਦੀ ਗਲੀ ਵਿੱਚੋਂ ਆ ਕੇ ਬੰਦੇ ਮੈਨੂੰ ਪੈ ਗਏ। ਸੁਜਨ ਨੇ ਮੇਰੇ ਆਉਂਦੇ ਹੀ ਵਾਰ ਕਰਤਾ, ਇੱਟ ਚਲਾਈ, ਦਾਤਰ ਮਾਰਿਆ ਸੁਜਨ ਨੇ ਅਤੇ ਬਾਕੀ ਅਣਪਛਾਤੇ ਬੰਦੇ ਸੀ। ਵਿਜੇ ਕੁਮਾਰ ਘਰ ਇਹਨੇ ਵੀ ਮੇਰੇ ਸੱਟ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਸੱਟ ਮਾਰੀ।
ਕਿੰਨੇ ਕੁ ਜਾਣੇ ਹੋਣੇ ਆ?
ਇਹ 8-10 ਬੰਦੇ ਅਣਪਛਾਤੇ।
ਮੇਰਾ ਨਾਮ ਨਰਿੰਦਰ ਕੁਮਾਰ ਆ, ਬ੍ਰਹਮਪੁਰ ਰੋਡ 'ਤੇ ਕਰਿਆਨੇ ਦੀ ਦੁਕਾਨ ਕਰਨਾ ਮੈਂ। ਅਤੇ ਗੱਲ ਇੱਦਾਂ ਹੋਈ ਆ ਵੀ 17 ਤਰੀਕ ਦੀ ਗੱਲ ਆ ਅਤੇ ਅਸੀਂ ਨਾ ਇਹਨਾਂ ਨੇ ਨਾ ਸਾਡੇ ਖਿਲਾਫ ਪਹਿਲਾਂ ਇੱਕ ਦਿਨ ਪਹਿਲਾਂ ਕੋਈ ਕੰਪਲੇਂਟ ਕੀਤੀ ਇਹਨਾਂ ਨੇ ਕੋਈ ਸੀਏ ਸਟਾਫ ਵਾਲਿਆਂ ਨੂੰ ਅਤੇ ਕੋਈ ਸਾਡੇ ਖਿਲਾਫ ਕੋਈ ਸ਼ਿਕਾਇਤ ਨਹੀਂ ਨਿਕਲੀ। ਉਹਨਾਂ ਨੇ ਪੁੱਛਗਿੱਛ ਕੀਤੀ ਅਤੇ ਕੋਈ ਸ਼ਿਕਾਇਤ ਨਹੀਂ ਨਿਕਲੀ ਸਾਡੇ ਖਿਲਾਫ। ਅਤੇ 17 ਤਰੀਕ ਨੂੰ ਇਹ ਸਵੇਰੇ ਸੂਜਨ ਕੁਮਾਰ ਸੁੱਜੂ ਸਾਡੇ ਘਰ ਸਵੇਰੇ ਆ ਗਿਆ 9 ਵਜੇ ਦੁਕਾਨ 'ਤੇ ਅਤੇ ਆ ਕੇ ਅਤੇ ਦੁਕਾਨ 'ਤੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਹੈ ਅਤੇ ਕੋਈ ਕੁਛ ਹਥਿਆਰ ਸੀ, ਮੇਰੇ ਭਰਾ ਨਰੇਸ਼ ਕੁਮਾਰ ਨੇ ਦੇਖ ਲਿਆ, ਇਹਨੂੰ ਬਸ ਬਾਹਰ ਕੱਢਤਾ ਘਰੋਂ ਇਹਨੂੰ। ਅਤੇ ਰੌਲਾ ਸੁਣ ਕੇ ਮੈਂ ਵੀ ਆ ਗਿਆ ਅਤੇ ਇਹ ਕੁਛ ਹਥਿਆਰ ਕੱਢਣ ਲੱਗਾ ਅਤੇ ਇਹ ਦੌੜੇ ਪੈ ਗਿਆ। ਬਾਅਦ 'ਚ ਧਮਕੀਆਂ ਦੇਣ ਲੱਗ ਪਿਆ। ਅਸੀਂ ਥਾਣੇ ਕੰਪਲੇਂਟ ਲਿਖਾਉਣ ਚੱਲੇ ਅਤੇ ਰਸਤੇ ਵਿੱਚ ਇਹਦਾ ਮਾਸੜ ਵਿਜੇ ਕੁਮਾਰ ਅਤੇ ਇਹਦੀ ਮਾਤਾ ਅਤੇ ਹੋਰ ਇਹਨਾਂ ਦੇ ਘਰ ਪਰਿਵਾਰ ਦੇ ਮੈਂਬਰ ਸੜਕ 'ਤੇ ਖੜ੍ਹੇ ਸੀ ਅਤੇ ਅਸੀਂ ਉਹਨਾਂ ਨੂੰ ਕਿਹਾ, ਮੈਂ ਅਤੇ ਮੇਰਾ ਦੋਸਤ ਸੀ ਨਾਲ, ਉਹਨਾਂ ਨੂੰ ਕਿਹਾ ਵੀ ਇਹਨੂੰ ਸਮਝਾਓ, ਇਹ ਨਾ ਗਲਤ ਕੰਮਾਂ 'ਚ ਪੈ ਗਿਆ ਵਾ, ਮਤਲਬ ਬਦਮਾਸ਼ੀ ਵਾਲੇ ਕੰਮਾਂ 'ਚ ਸਾਨੂੰ ਧਮਕੀਆਂ ਦੇਣ ਡਿਆ। ਅਤੇ ਉਹਨਾਂ ਨੇ ਨਾ ਸਾਡੇ ਨਾਲ ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਉਹਨਾਂ ਦੇ ਘਰ ਤੋਂ ਦੂਰ ਚਲੇ ਗਏ ਅਤੇ ਘਰ ਤੋਂ ਦੂਰ ਚਲੇ ਗਏ ਅਤੇ ਬਾਅਦ ਵਿੱਚ ਨਾ ਇਹ ਭਰਾ ਮੇਰਾ ਰਕੇਸ਼ ਕੁਮਾਰ ਦੇ ਘਰ ਦੇ ਵੀ ਸਾਡੇ ਰੌਲਾ ਸੁਣ ਕੇ ਆ ਗਏ।
ਰੌਲਾ ਸੁਣ ਕੇ ਆ ਗਏ ਘਰ ਦੇ ਤੇ ਬਾਅਦ ਵਿੱਚ ਨਾ ਸੂਜਨ ਕੁਮਾਰ, ਜਿਹੜਾ ਸੁੱਜੂ ਆ ਨਾਂ ਦਾ, ਉਹ ਪਿੱਛੋਂ ਗਲੀ ਚੋਂ ਪਤਾ ਨਹੀਂ ਕਿੱਥੋਂ ਆਇਆ, ਉਹਨੇ ਮੇਰੇ ਭਰਾ ਦੇ ਸਿਰ 'ਤੇ ਦਾਤਰ ਨਾਲ ਅਤੇ ਹਥਿਆਰਾਂ ਨਾਲ ਵਾਰ ਕਰ ਦਿੱਤੇ।
ਘਰ ਤੋਂ ਕੰਮ ਦੀ ਭਾਲ ਵਿੱਚ ਗਏ 22 ਸਾਲਾ ਨੌਜਵਾਨ ਦਾ ਕਤਲ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਹਿਚਾਣ ਆਕਾਸ਼ਦੀਪ ਸਿੰਘ ਪੁੱਤਰ ਨਵਤੇਜ ਸਿੰਘ ਵਾਸੀ ਪਿੰਡ ਢਿਲਵਾ ਵਜੋਂ ਹੋਈ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਤਾਇਆ ਜੀ ਨੇ ਦੱਸਿਆ ਕਿ ਨੰਬਰਦਾਰ ਸਰਬਣ ਸਿੰਘ ਨੇ ਦੱਸਿਆ ਕਿ ਮ੍ਰਿਤਕ ਆਕਾਸ਼ਦੀਪ ਸਿੰਘ 2-3 ਮਹੀਨੇ ਪਹਿਲਾਂ ਹੀ ਵਿਦੇਸ਼ ਤੋਂ ਘਰ ਵਾਪਸ ਆਇਆ ਸੀ ਅਤੇ ਹੁਣ ਉਹ 10-15 ਦਿਨ ਤੋਂ ਆਪਣੇ ਕਿਸੇ ਦੋਸਤ ਨਾਲ ਕੰਮ ਦੀ ਭਾਲ ਵਿੱਚ ਚੰਡੀਗੜ੍ਹ ਗਿਆ ਹੋਇਆ ਸੀ। ਬੀਤੇ ਦਿਨ ਜੀਰਕਪੁਰ ਵਿੱਚ ਕੁਝ ਵਿਅਕਤੀਆਂ ਵੱਲੋਂ ਨੌਜਵਾਨ ਆਕਾਸ਼ਦੀਪ ਉੱਪਰ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਤੇ ਉੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ।
ਮਾਮਲਾ ਕਾਹਦਾ ਵੀ ਵਿਚਾਰਾ ਬੇਰੁਜ਼ਗਾਰ ਸੀ, ਇੱਥੇ ਵੀ ਨੌਕਰੀਆਂ ਦੇ ਧੱਕੇ ਖਾਂਦੇ, ਦੁਕਾਨਾਂ 'ਤੇ ਵੀ ਜਾਂਦਾ ਰਿਹਾ ਪਰ ਨਹੀਂ ਕਿਤੇ। ਹੁਣ ਬੇਰੁਜ਼ਗਾਰ ਭੱਜਿਆ ਫਿਰਦਾ ਜੀ ਭਾਵੇਂ ਵੀ ਕਿਤੇ ਨਾ ਕਿਤੇ ਰੋਟੀ ਦਾ ਸਾਧਨ ਮੇਰਾ ਬਣ ਜੇ। ਅਤੇ ਅਸੀਂ ਤਾਂ ਜਾਂਦੇ ਵੀ ਇੱਥੇ ਲੱਗ ਜੇ, ਉੱਥੇ ਲੱਗ ਜੇ, ਫਿਰ ਵੀ ਕਿਤੇ ਨਾ ਕਿਤੇ ਹੱਥ ਪੱਲਾ ਬੰਦਾ ਮਾਰਦਾ ਹੀ ਆ ਆਪਣਾ ਰੋਟੀ ਦਾ ਰੁਜ਼ਗਾਰ ਵਾਸਤੇ। ਤੁਸੀਂ ਵੀ ਫਿਰਨ ਦੇ, ਅਸੀਂ ਵੀ ਫਿਰਦੇ ਹਾਂ। ਅਤੇ ਹੁਣ ਰੱਬ ਜਾਣੇ ਕੀ ਗੱਲਬਾਤ ਹੋਈ ਹੈ ਕੀ ਨਹੀਂ। ਅਤੇ ਹੁਣ ਉਹ ਬੰਦੇ ਦੱਸਦੇ ਫੜੇ ਨੇ। ਅਤੇ ਮੇਰਾ ਛੋਟਾ ਬ੍ਰਦਰ ਗਿਆ ਸੀ ਕੱਲ੍ਹ ਲੰਬੜਦਾਰ ਸਾਹਿਬ ਗਏ ਸੀ ਉੱਥੇ, ਉਹਨਾਂ ਜਾ ਗੱਲਬਾਤ ਕੀਤੀ ਆ ਉਹਨਾਂ ਨੂੰ ਵੇਖੋ।
ਕੀ ਭਾਣਾ ਕੀ ਬਣਿਆ, ਕਿਵੇਂ ਲੱਗੀ?
ਪਾਣਾ ਹੁਣ ਵੇਖੋ ਜੀ, ਜਾਂ ਤਾਂ ਆਹ ਕਿਹੜਾ ਹੁਣ ਉੱਥੇ ਜਾ ਕੇ ਵੇਖਿਆ, ਜਾਂ ਤਾਂ ਕੋਈ ਲਾਗੇ ਹੁੰਦਾ ਫਿਰ ਤਾਂ ਕੋਈ ਹੁੰਦਾ ਵੀ ਸਾਡੇ ਸਾਹਮਣੇ ਕੋਈ ਗੱਲਬਾਤ ਹੋਈ। ਹੁਣ ਬੰਦਿਆਂ ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਬੰਦੇ ਫੜੇ ਨੇ, ਇਹ ਉਹਨਾਂ ਨੂੰ ਪੁੱਛਣਾ ਚਾਹੀਦਾ ਕੀ ਗੱਲ ਹੈ। ਅਸੀਂ ਦੇਖੋ ਇਨਸਾਫ ਚਾਹੁੰਦੇ ਹਾਂ ਵੀ ਬੇਰੁਜ਼ਗਾਰ ਸੀ।
ਪਿਛਲੇ ਦਿਨੀ ਪੁਲਿਸ ਚੌਂਕੀ ਘਣੀਏ ਬਾਂਗਰ ਵਿੱਚ ਧਮਾਕਾ ਕਰਨ ਵਾਲੇ ਦੋ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਰਿਕਵਰੀ ਕਰਨ ਲਈ ਨਾਲ ਲੈ ਕੇ ਜਾ ਰਹੇ ਸੀ। ਜਦੋਂ ਰਿਕਵਰੀ ਕਰਨ ਲਈ ਦੋਹਾਂ ਦੋਸ਼ੀਆਂ ਨੂੰ ਪੁਲਿਸ ਨੇ ਆਪਣੀ ਕਾਰ ਵਿੱਚ ਉਤਾਰਿਆ, ਤੁਰੰਤ ਦੋਸ਼ੀਆਂ ਨੇ ਜਿੱਥੇ ਉਹਨਾਂ ਦਾ ਹਥਿਆਰ ਪਏ ਸਨ ਉੱਥੇ ਹਥਿਆਰ ਫੜ ਕੇ ਪੁਲਿਸ ਤੇ ਫਾਇਰਿੰਗ ਕੀਤੀ। ਜਵਾਬੀ ਫਾਇਰਿੰਗ ਵਿੱਚ ਦੋਨੋਂ ਹੀ ਜਿਹੜੇ ਦੋਸ਼ੀ ਸਨ ਉਹ ਜ਼ਖਮੀ ਹੋ ਗਏ। ਮੌਕੇ ਤੇ ਪੁਲਿਸ ਪਾਰਟੀ ਕਰ ਰਹੀ ਹੈ ਜਾਂਚ।
ਜਿੱਦਾਂ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ, 12 ਤਰੀਕ ਨੂੰ ਘਣੀ ਕੇ ਬਾਂਗਰ ਬਲਾਸਟ ਹੋਇਆ ਸੀਗਾ ਜੀ, ਔਰ 20 ਤਰੀਕ ਨੂੰ ਵਡਾਲਾ ਬਾਂਗਰ ਬਲਾਸਟ ਕੀਤਾ ਸੀ, ਔਰ ਇਹਦੀ ਜ਼ਿੰਮੇਵਾਰੀ ਹੈਪੀ ਪਾਸ਼ੀਆਂ ਨਾਂ ਦਾ ਇੱਕ ਚਲੋ ਗੈਂਗਸਟਰ ਸੀਗਾ ਇੱਥੇ, ਫਿਰ ਅੱਤਵਾਦੀ ਬਣ ਗਿਆ, ਉੱਥੇ ਰਿੰਦੇ ਨਾਲ ਮਿਕਸਅਪ ਹੋ ਕੇ BKI ਦੇ ਨਾਂ ਤੇ ਇਹ ਜ਼ਿੰਮੇਵਾਰੀਆਂ ਇਹਨਾਂ ਨੇ ਲੈਣੀਆਂ ਸ਼ੁਰੂ ਕਰ ਦਿੱਤੀਆਂ। ਇਹਦੇ ਨਾਲ ਇੱਕ ਸ਼ੇਰਾ ਹਨੀ ਨਾਂ ਦਾ ਵਿਅਕਤੀ ਆ, ਉਹ ਵੀ ਇਹਨਾਂ ਦੇ ਨਾਲ ਇਨਵੋਲਵਡ ਆ ਜੀ। ਪਰ ਬਟਾਲਾ SSP ਸਾਹਿਬ ਦੀ ਸੁਪਰਵਿਜ਼ਨ ਦੇ ਤਹਿਤ ਬਹੁਤ ਹੀ ਵਧੀਆ ਕੰਮ ਕੀਤਾ, ਇਨਵੈਸਟੀਗੇਟ ਕੀਤਾ, ਔਰ ਇਸ ਦੀ ਮੁਬਾਰਕਬਾਦ ਹੈ ਬਟਾਲਾ ਪੁਲਿਸ ਨੂੰ, SSP ਸਾਹਿਬ ਨੂੰ ਕਿ ਬਹੁਤ ਛੇਤੀ ਹੀ ਅਸੀਂ ਇਹਨਾਂ ਸਾਰੇ ਅਕਿਊਜ਼ ਨੂੰ ਫੜ ਲਿਆ। ਇਹਦੇ 'ਚ ਟੋਟਲ 5 ਵਿਅਕਤੀ ਇਨਵੋਲਵਡ ਸੀਗੇ।
ਅਭਿਜੋਤ ਨਾਂ ਦਾ, ਇਹ ਸਾਰੇ ਪੰਜੇ ਦੇ ਪੰਜੇ ਕਿਲ੍ਹਾ ਲਾਲ ਸਿੰਘ ਦੇ ਰਹਿਣ ਵਾਲੇ ਆ। ਅਭਿਜੋਤ ਨਾਂ ਦਾ ਜਿਹੜਾ ਬੰਦਾ ਹੈ, ਇਹ ਮੇਨ ਇਹਨੇ ਪਲੈਨਿੰਗ ਕੀਤੀ ਸੀ। ਇਹ ਡਾਇਰੈਕਟਲੀ ਇਨ ਟੱਚ ਸੀਗਾ ਹੈਪੀ ਪਾਸ਼ਾ ਤੇ ਹਨੀ ਸ਼ੇਰੇ ਨਾਲ, ਔਰ ਇਹ ਪਿਛਲੇ ਸਾਲ ਅਰਮੇਨੀਆ ਗਿਆ ਸੀਗਾ। ਉੱਥੇ ਇਹਦਾ ਹਨੀ ਨਾਲ ਇਹਦਾ ਆਪਸੀ ਰਾਬਤਾ ਹੋਇਆ।
ਭਾਈ, ਥੋੜਾ ਥੱਲੇ ਕਰਿਓ।
ਫਿਰ ਇਹ ਵਾਪਸ ਆ ਜਾਂਦਾ ਆ। ਵਾਪਸ ਆ ਕੇ ਵੀ ਇਹ ਦੋਨਾਂ ਨਾਲ ਆਪਸੀ ਰਾਬਤਾ ਰੱਖਦਾ ਆ, ਹੈਪੀ ਪਾਸ਼ਾ ਨਾਲ ਵੀ ਤੇ ਹਨੀ ਨਾਲ ਵੀ।
ਲੈਫਟ ਤੋਂ Left side.
ਫਿਰ ਇਹ ਮੇਨ ਪਲੈਨਿੰਗ ਕਰਦਾ, ਪਲੈਨਿੰਗ ਕਰਕੇ ਜੋ ਇਹਨੂੰ ਗ੍ਰਨੇਡ ਸਪਲਾਈ ਕੀਤੇ ਜਾਂਦੇ ਆ, ਔਰ ਫਿਰ ਇਹ ਆਪਦੇ ਲੋਕਲ ਜਿਹੜੇ ਹੋਰ ਚਾਰ ਬੰਦੇ ਆ, ਇਹਨਾਂ ਨੂੰ ਇਨਕਲੂਡ ਕਰਦਾ। ਇਹ ਪੰਜੇ ਦੇ ਪੰਜੇ ਅਰੈਸਟ ਹੋ ਚੁੱਕੇ ਆ। ਦੋ ਵਿਅਕਤੀਆਂ ਨੂੰ, ਅਭਿਜੋਤ ਨੂੰ ਤੇ ਜਿਹੜਾ ਗੁਰਜੀਤ ਹੈ, ਇਹਨੂੰ ਰਿਕਵਰੀ ਲਈ ਅਸੀਂ ਲੈ ਕੇ ਆ ਰਹੇ ਸੀਗੇ। ਇਹਨਾਂ ਨੇ ਦੱਸਿਆ ਸੀ ਕਿ ਇੱਥੇ ਪਿਸਟਲ ਆ। ਇੱਥੇ ਇਹਨਾਂ ਨੇ ਪੁਲਿਸ ਤੋਂ ਹੱਥ ਛੁਡਾ ਕੇ ਆਪਦੇ ਪਿਸਟਲ ਜਿੱਥੇ ਇਹਨਾਂ ਲੁਕੋਏ ਹੋਏ ਸੀ ਕਰਕੇ ਪੁਲਿਸ 'ਤੇ ਫਾਇਰਿੰਗ ਕੀਤੀ, ਜਿਹਦੇ 'ਚ ਜ਼ਖਮੀ ਹੋਇਆ। ਇਹਨੂੰ ਅਸੀਂ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਆ। ਹੁਣ ਉੱਥੇ ਜਾ ਕੇ ਦੇਖਦੇ ਇਹਨਾਂ ਦੀ ਕੀ ਕੰਡੀਸ਼ਨ ਹੈਗੀ ਆ ਜੀ।
ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਸੱਦਾ ਪੂਰੀ ਤਰ੍ਹਾਂ ਦੇ ਨਾਲ ਸਫਲ ਰਿਹਾ। ਲਗਭਗ ਸਾਰਾ ਪੰਜਾਬ ਬੰਦ ਰਿਹਾ। ਕਿਸਾਨਾਂ ਨੇ ਜਗ੍ਹਾ ਜਗ੍ਹਾ ਤੇ ਰੋਸ ਪ੍ਰਦਰਸ਼ਨ ਕੀਤਾ ਤੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ। ਅੱਜ ਸਾਰੀਆਂ ਦੁਕਾਨਾਂ, ਅਦਾਰੇ, ਸਕੂਲ, ਕਾਲਜ, ਟ੍ਰੇਨਾਂ, ਬੱਸਾਂ ਤੇ ਪ੍ਰਾਈਵੇਟ ਟਰਾਂਸਪੋਰਟ, ਪੈਟਰੋਲ ਪੰਪ ਬੰਦ ਰਹੇ। ਹਾਲਾਂਕਿ ਲੋਕੀ ਖੱਜਲ ਖੁਆਰ ਹੁੰਦੇ ਵੀ ਨਜ਼ਰ ਆਏ। ਮੋਹਾਲੀ ਸ਼ਹਿਰ ਵਿੱਚ ਵੀ ਇਸੇ ਤਰ੍ਹਾਂ ਦਾ ਆਲਮ ਵੇਖਣ ਨੂੰ ਮਿਲਿਆ।
ਨੇ ਕਿ ਪੰਜਾਬ ਦੇ ਰਾਜਨੀਤਿਕ ਲੀਡਰ, ਪੰਜਾਬ ਦਾ ਸਿਸਟਮ ਸਹੀ ਨਹੀਂ ਹੈਗਾ, ਤਾਂ ਹੀ ਲੋਕਾਂ ਲੋਕ ਬਾਹਰ ਜਾ ਰਹੇ ਆ।
ਦੇਖੋ ਜੀ, ਅੱਜ 35 ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਬੈਠੇ ਨੂੰ ਭੁੱਖ ਹੜਤਾਲ ਤੇ।
ਤੇ ਮੈਨੂੰ ਤਾਂ ਇਹ ਲੱਗਦਾ ਕਿ ਸਿਸਟਮ ਦੇ ਬਾਰੇ ਕਹਿੰਦੇ ਤਾਂ ਚਾਹੀਦਾ ਕਿ ਆਗੇ ਦੁਬਾਰੇ ਸਾਡੇ ਦੇਸ਼ ਦੇ ਇਲਾਕਾ ਕਰਕੇ, ਠੀਕ ਹੈ, ਬੜੀ ਚੰਗੀ ਗੱਲ ਹੈ ਕਿ ਦੁਬਾਰੇ ਕਿਸਾਨਾਂ ਸਾਡੀ ਸਾਡੇ ਤਾਂ ਆਪਣੇ ਪੰਜਾਬ ਤੋਂ ਵੇਚ ਲਏ।
8-10 ਮਹੀਨਿਆਂ ਤੋਂ ਇੱਕ ਧਰਨਾ ਚੱਲ ਰਿਹਾ ਜਿਹੜਾ ਕਿਸਾਨੀ ਮੰਗਾਂ ਦੇ ਲੈ ਕੇ। ਇਹ ਕਿਸਾਨੀ ਮੰਗਾਂ ਨਹੀਂ ਹੈ, ਇਹ ਮਜ਼ਦੂਰ ਦੀ ਮੰਗ ਹੈ, ਕਿਸਾਨ ਦੀ ਮੰਗ ਹੈ, ਹੋਰ ਦੁਕਾਨਦਾਰਾਂ ਦੀ ਮੰਗਾਂ, ਇਹ ਇਕੱਲੀ ਕਿਸਾਨੀ ਨਹੀਂ ਹੈ।
ਇਹ ਬੜੀ ਚੰਗੀ ਗੱਲ ਹੈ, ਸੋਚਣ ਵਾਲੀ ਗੱਲ ਹੈ।
ਉਹਦੇ ਸਬੰਧ ਵਿੱਚ ਨਾ ਤਾਂ ਸਰਕਾਰ ਕੁਝ ਬੋਲ ਰਹੀ ਹੈ।
ਤੇ ਵਧੀਆ ਨੌਜਵਾਨ ਪੰਜਾਬ ਤੋਂ ਰਿਹਾ, ਉਹ ਬਾਹਰ ਜਾ ਰਿਹਾ ਹੈ।
ਅੱਜ ਮਰਨ ਕਿਨਾਰੇ ਹੋਏ ਹੋਏ ਡੱਲੇਵਾਲ ਸਾਹਿਬ ਜਿਹੜੇ ਉਹ ਬੈਠੇ ਨੇ, ਉਹ ਕਿਸੇ ਆਪਣੀ ਨਿੱਜੀ ਲਾਲਚ ਲਈ ਤਾਂ ਬੈਠੇ ਨਹੀਂ, ਉਹ ਲੋਕਾਂ ਦੇ ਲਈ ਬੈਠੇ ਹੈ।
ਤੇ ਅਸੀਂ ਇੱਥੇ ਜਿਹੜੇ ਬੈਠੇ ਹਾਂ, ਇਹ ਅਸੀਂ ਸਿਰਫ ਚਮਚਾਗਿਰੀਆਂ ਕਰ ਰਹੇ ਹਾਂ।
ਸੋ ਸਰਕਾਰਾਂ ਨੂੰ ਚਾਹੀਦਾ ਵੀ ਉਹਨਾਂ ਦੀ ਗੱਲ ਸੁਣਨ ਜਾ ਕੇ, ਉਹ ਗੱਲ ਸੁਣਨ, ਉਹਨਾਂ ਦੇ ਜਿਹੜੀਆਂ ਮੰਗਾਂ ਨੇ, ਜਿਹੜੀਆਂ ਜਾਇਜ਼ ਮੰਗਾਂ ਨੇ, ਉਹ ਨਜਾਇਜ਼ ਮੰਗ ਨਹੀਂ, ਉਹਨਾਂ ਦੀਆਂ ਮੰਨਣ।
ਤਾਂ ਮੇਰਾ ਇਹ ਕਹਿਣਾ ਮਕਸਦ ਕਿ ਜਦੋਂ ਸਾਨੂੰ ਪਤਾ ਹੁੰਦਾ ਸਾਡੇ ਪੰਜਾਬ ਦੇ ਨਾਲ ਕੋਈ ਮਸਲਾ ਹੈ, ਚਾਹੇ ਨਸ਼ੇ ਦਾ ਮਸਲਾ ਹੈ, ਦਾ ਮਸਲਾ ਹੈ, ਠੀਕ ਹੈ, ਸਾਡੇ ਸਾਹਮਣੇ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਹੈ, ਤਾਂ ਉੱਥੇ ਪਾਰਟੀ ਤੋਂ ਉੱਪਰ ਉੱਠ ਕੇ ਕਿਸਾਨਾਂ ਦਾ ਜਾਂ ਫਿਰ ਜਿਹੜੇ ਲੋਕ ਨੇ ਭਰਦੇ ਨੇ।
ਤੇ ਇਹੀ ਅਸੀਂ ਅੱਜ ਗੁੰਗੀ ਬੋਲੀ ਸਰਕਾਰ ਨੂੰ ਜਗਾਉਣ ਲਈ ਅੱਜ 7 ਤੋਂ 4 ਵਜੇ ਤੱਕ ਧਰਨਾ ਲਾਇਆ ਗਿਆ। ਹਾਂਜੀ, ਇਹ ਧਰਨਾ ਪੰਜਾਬ 'ਚ ਘੱਟੋ ਘੱਟ 300 ਜਗ੍ਹਾ ਤੇ ਧਰਨਾ ਲੱਗਿਆ ਹੋਇਆ ਜੀ ਇਹ, ਤੇ ਹਰੇਕ ਆਪ ਮੁਹਾਰੇ ਲੋਕ ਪਹੁੰਚ ਰਹੇ ਨੇ।
ਠੀਕ ਹੈ, ਹੁਣ ਇਹ ਤਾਂ ਕਰਕੇ ਅਸੀਂ ਕਿਸਾਨਾਂ ਦੀ ਲੜਾਈ ਲੜ ਰਹੇ ਹਾਂ, ਇਹ ਵੀ ਪੰਜਾਬ ਦੇ ਕਿਸਾਨ ਦੇ ਵੀ ਅਸੀਂ ਕਰਨਾ ਚਾਹੁੰਦਾ ਹੈ।
ਤੇ ਇਹ ਧਰਨਾ ਜਿਹੜਾ 7 ਤੋਂ ਲੈ ਕੇ 4 ਵਜੇ ਤੱਕ ਹੈ।
ਠੀਕ ਹੈ, ਅੱਜ ਕਿਸਾਨਾਂ ਦੀ ਲੜਾਈ ਆ, ਹਰ ਨੌਜਵਾਨ ਤੁਹਾਡੇ ਨਾਲ ਖੜਾ ਹੈ।
ਤੇ ਲੋਕਾਂ ਨੂੰ ਵੀ ਇਹ ਵੀ ਅਪੀਲ ਕਰਦੇ ਆ ਤੁਹਾਡੇ ਰਾਹੀਂ ਵੀ ਇਹ ਅੱਜ ਸਾਡੇ ਤੇ ਕੱਲ ਤੁਹਾਡੇ ਤੇ ਵੀ ਆਣੀ ਹੈ, ਬਾਹਰ ਨਿਕਲੋ ਤੇ ਜਾਗੋ ਤੇ ਲੋਕਾਂ ਦਾ ਸਾਥ ਦਿਓ।
ਪਰ ਜਦੋਂ ਇਹ ਮਸਲਾ ਹੱਲ ਹੁੰਦਾ ਹੈ, ਜਿਹੜੇ ਆਮ ਲੋਕਾਂ ਦੇ ਵਿੱਚ ਇਹ ਗੱਲ ਤੁਰ ਰਹੀ ਆ, ਜਿਹੜੇ ਆਮ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਆ ਰਹੀ ਆ ਕਿ ਕਿਸਾਨ
ਜਿਹੜਾ ਧਰਨਾ ਆਵਾਜਾਈ ਤੇ ਇੱਥੇ ਜੀ ਜਿਸ ਤਰ੍ਹਾਂ ਹੁਣ 4-5 ਹੋਇਆ, ਏਅਰਪੋਰਟ ਤੇ ਜਾਣ ਵਾਲਾ, ਕੋਈ ਨੌਕਰੀ ਵਾਲਾ, ਆਪਣਾ ਇੰਟਰਵਿਊ ਵਾਲਾ, ਕੋਈ ਬੱਚਿਆਂ ਦੇ ਪੇਪਰ ਹੈ, ਕੋਈ ਮੈਡੀਕਲ ਹੈ, ਉਹਨਾਂ ਨੂੰ ਛੂਟ ਹੈ, ਉਹਨਾਂ ਨੂੰ ਲੱਗਣ ਦੇ।
ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੰਜਾਬ ਦੇ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਬੰਦ ਦਾ ਆਹਵਾਨ ਦਿੱਤਾ ਗਿਆ ਸੀ। ਉੱਥੇ ਚੰਡੀਗੜ੍ਹ ਲੁਧਿਆਣਾ ਹਾਈਵੇ ਤੇ ਪੈਂਦੇ ਸ਼ਹਿਰ ਸਮਰਾਲਾ ਵਿੱਚ ਵੀ ਕਿਸਾਨ ਜਥੇਬੰਦੀਆਂ ਸਵੇਰੇ 7 ਵਜੇ ਤੋਂ ਹੀ ਸਮਰਾਲਾ ਦੇ ਮੇਨ ਚੌਂਕ ਵਿੱਚ ਪਹੁੰਚ ਗਏ ਤੇ ਉਹਨਾਂ ਵੱਲੋਂ ਚੱਕਾ ਜਾਮ ਕਰ ਦਿੱਤਾ ਗਿਆ। ਕਿਸਾਨਾਂ ਵੱਲੋਂ ਆਉਣ ਜਾਣ ਵਾਲੇ ਸਾਰੇ ਵਾਹਨਾਂ ਨੂੰ ਰੋਕਿਆ ਗਿਆ। ਲੋੜੀਂਦੀਆਂ ਸੇਵਾਵਾਂ ਵਾਲਿਆਂ ਨੂੰ ਹੀ ਜਾਣ ਦੀ ਇਜਾਜ਼ਤ ਦਿੱਤੀ ਗਈ।
ਕੀ ਨਾਮ ਬਾਪੂ ਜੀ?
ਰੋਜ਼ਾ ਸਿੰਘ।
ਪਿੰਡ ਕਿਹੜਾ ਜੀ?
ਬਰਮਾ।
ਉਮਰ ਕਿੰਨੀ ਆਪਣੀ?
25 ਸਾਲ।
ਬਾਪੂ ਜੀ, ਉਰੇ ਖੜੇ ਹੋ ਚੌਂਕ 'ਚ, ਸਵੇਰੇ ਕਿੰਨੇ ਵਜੇ ਆਏ ਹੋ? ਠੰਡ ਬਹੁਤ ਪੈ ਰਹੀ ਹੈ।
ਅਸੀਂ 7 ਵਜੇ ਖੜੇ ਆ ਕੇ।
ਕਾਹਦੇ ਲਈ ਖੜੇ ਤੁਸੀਂ?
ਹਾਂ ਜੀ, ਬੱਚਾ 7 ਵਜੇ ਉਹ ਗੱਡੀ ਖੜੀ ਆ ਸਾਡੀ।
ਤੁਸੀਂ ਕਾਹਦੇ ਲਈ ਖੜੇ ਹੋ ਆਏ, ਕਿਸ ਲਈ ਆਏ?
ਇਸ ਟਾਈਮ ਅਸੀਂ ਖੜੇ ਆ ਜਿਹੜੀਆਂ ਮੰਗਾਂ ਪੰਜਾਬ ਦੀਆਂ, ਭਾਵੇਂ ਕਿਸਾਨ ਆ, ਭਾਵੇਂ ਗਰੀਬ ਆ, ਭਾਵੇਂ ਕੋਈ ਦੁਕਾਨਦਾਰ ਆ।
ਤੇ ਕੀ ਗੱਲ, ਸਰਕਾਰ ਸੁਣਦੀ ਨਹੀਂ ਪਈ ਕਿਸਾਨਾਂ ਦੀ?
ਨਹੀਂ, ਸਾਡੀ ਕਦੇ ਸੁਣੀਓ ਨਹੀਂ।
ਇੰਨੀ ਠੰਡ 'ਚ ਤੁਸੀਂ ਖੜੇ ਹੋ, ਬਜ਼ੁਰਗ ਦਾ ਘਰੇ ਆਰਾਮ ਕਰਦੇ ਆ,
ਹਾਂ ਹਾਂ, ਅਸੀਂ ਆਪਣੇ ਹੱਕਾਂ ਲਈ ਖੜੇ ਆ।
ਤੇ ਠੰਡ ਮਹਿਸੂਸ ਹੋ ਰਹੀ ਹੈ?
ਠੰਡ, ਚਲੋ ਠੰਡ ਤਾਂ ਪੈਂਦੀ ਓ ਆ, ਇਹ ਜ਼ਰੂਰੀ ਆ।
ਤੇ ਇੰਨੀ ਉਮਰ ਦੇ ਵਿੱਚ ਵੀ ਰੋਡ ਤੇ ਖੜੇ ਹੋ, ਸਵੇਰੇ 7 ਵਜੇ ਦੇ ਆਏ, ਕੀ ਲੱਗਦਾ ਲੋਕ ਤੁਹਾਡੀ ਗੱਲਾਂ ਮੰਨ ਰਹੇ ਨੇ?
ਹਾਂ ਜੀ, ਹਾਂ ਹਾਂ, ਸਾਡੇ ਨਾਲ ਹੈਗੀ ਦੁਨੀਆ।
ਕੀ ਮੰਗ ਰੱਖਦੇ ਹੋ ਸਰਕਾਰ ਕੋਲ?
ਸਾਡੀ ਮੰਗ ਇਹੀ ਹੈ ਵੀ ਜਿਹੜੀਆਂ ਮੰਗਾਂ ਹੈ ਉਹ ਮਨਜ਼ੂਰ ਕਾਹਤੇ ਨਹੀਂ ਕਰੀਆਂ, ਉਹ ਲਾਗੂ ਕਾਹਤੇ ਨਹੀਂ ਕਰੀਆਂ? ਹਾਂ ਕਹਿ ਕੇ ਜਦੋਂ ਧਰਨਾ ਚੱਕਿਆ ਗਿਆ ਇਹ ਫੇਰ ਮੁੱਕਰ ਗਏ।
ਬੱਚੇ ਵੀ ਆਏ ਤੁਹਾਡੇ ਉਰੇ?
ਇੱਥੇ ਬੱਚੇ ਸਾਡੇ ਕੋਈ ਨਹੀਂ ਆਏ।
ਅੱਛਾ, ਤੁਸੀਂ ਬਜ਼ੁਰਗ ਖੜੇ ਹੋ ਅੱਜ ਸਵੇਰ ਦੇ, ਤੇ ਕਿਸਾਨ ਜਿਹੜੇ ਨੇ ਪੰਜਾਬ ਦੇ ਕਿਸਾਨ, ਪੁਰਾਣੇ ਕਿਸਾਨ ਹੋ,
ਹਾਂ ਹਾਂ, ਸਭ ਪੁਰਾਣੇ ਨੇ ਬੰਦੇ।
ਤੇ ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੂੰ ਲੈ ਕੇ ਕਹਿਣਾ ਚਾਹੁੰਦੇ ਹੋ?
ਉਹ ਹੁਣ ਬੈਠੇ ਨੇ ਹਾਲੇ, ਉਹਨਾਂ ਦੀ ਹਾਲਤ ਗੰਭੀਰ ਹੈ। ਜਿੰਨਾ ਚਿਰ ਕੋਈ ਫੈਸਲਾ ਨਹੀਂ, ਓਨਾ ਚਿਰ ਉਹ ਉੱਠ ਨਹੀਂ ਸਕਦੇ।
ਇਹ 'ਚ ਕਿਹਦੀ ਨਲਾਇਕੀ ਦੇਖਦੇ ਹੋ ਤੁਸੀਂ?
ਅਸੀਂ ਇਹਦੇ ਨਾਲ ਜੇ ਸਰਕਾਰ ਕੋਈ ਉਹਦੇ ਬਾਰੇ ਫੈਸਲਾ ਲਊ, ਫੇਰ ਉਹਦੇ ਦਾ ਲਿਖ ਲਿਖਾ ਹੋਊ ਪੱਕਾ। ਅੱਗੇ ਲਿਖ ਲਿਖਾ ਨਹੀਂ ਹੋਇਆ, ਮੂੰਹ ਜ਼ਬਾਨੀ ਇਹਨਾਂ ਨੇ ਸਾਡੇ ਨਾਲੇ ਸ਼ਰਤਾਂ ਮੰਨੀਆਂ।
ਵੀ ਘਰਦਿਆਂ ਨੇ ਕਿਹਾ ਨਹੀਂ ਵੀ ਠੰਡ ਆ ਬਾਪੂ, ਘਰੇ ਬਹਿ ਜਾ, ਕਾਹਨੂੰ ਚੱਲਿਆ?
ਨਹੀਂ ਕਰਦੇ ਤਾਂ ਆਏ ਆ, ਫੇਰ ਉਹ ਰਾਖੀ ਰੱਖਦੇ ਨੇ। ਹਾਂ ਵੀ ਕਾਹਤੇ ਜਾਂਦਾ ਬਾਹਰ।
ਅੱਛਾ, ਤੇ ਤੁਸੀਂ ਬਾਹਰ ਆਏ ਹੋਏ ਹੋ ਅੱਜ ਠੰਡ।
ਅਸੀਂ ਹਰ ਵਕਤ ਹੀ ਫਿਰਦੇ ਹੀ ਰਹਿੰਦੇ।
ਠੀਕ ਹੈ,
ਬੱਚਿਆਂ ਦਾ ਅਸੀਂ ਲੱਕੜ ਦਾ ਕੰਮ ਕਰਦੇ ਨੇ ਮੁੰਡੇ, ਫਰਨੀਚਰ ਦਾ ਕਰਦੇ ਆ।
ਠੀਕ ਹੈ ਜੀ,
ਮੈਂ ਵੀ ਕੰਮ ਕਰਦਾ ਸੀ, ਮੈਂ ਲੱਕੜ ਦਾ ਵਪਾਰ ਕਰਦਾ ਸੀ।
ਠੀਕ ਹੈ ਜੀ।
ਹੁਣ ਸਾਨੂੰ ਲੇਬਰ ਪੈਂਦੀ ਆ ਵੱਧ, ਘਾਟਾ ਪੈਂਦਾ, ਹੁਣ ਛੱਡਿਆ ਹੋਇਆ। ਜੇ ਕਦੇ ਕਰੂੰ ਫਿਰ ਮੈਂ ਦਿਹਾੜੀਏ ਲਾਉਂਦਾ।
ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦੇ ਆਹਵਾਨ ਨੂੰ ਸਮਰਾਲਾ ਵਿਖੇ ਸੰਪੂਰਨ ਸਮਰਥਨ ਦੁਕਾਨਦਾਰਾਂ ਵੱਲੋਂ ਦੁਕਾਨਾਂ ਬੰਦ ਕਰਕੇ ਕੀਤਾ ਗਿਆ। ਸਬਜ਼ੀ ਮੰਡੀ ਬੰਦ। ਕਿਸਾਨ ਸਵੇਰੇ 7 ਵਜੇ ਤੋਂ ਹੀ ਸਮਰਾਲਾ ਦੇ ਮੇਨ ਚੌਂਕ ਵਿੱਚ ਇਕੱਠੇ ਹੋਏ ਤੇ ਚੱਕਾ ਜਾਮ ਕਰ ਦਿੱਤਾ। ਭਾਰੀ ਪੁਲਿਸ ਬਲ ਵੀ ਵੇਖਣ ਨੂੰ ਮਿਲਿਆ ਇਸ ਧਰਨੇ ਵਿੱਚ।
ਮੈਂ ਤਕਰੀਬਨ ਉਹਦੇ 7:15, 7:30 ਆ ਗਏ ਅਸੀਂ। ਚਲੋ ਪਹਿਲਾਂ ਥੋੜ੍ਹੇ ਜਿਹੇ ਲੋਕ ਮਾੜਾ ਮੋਟਾ ਸੀਗਾ ਵੀ ਲੰਘ ਜਾਣ ਦੀ, ਪਰ ਇਸ ਟਾਈਮ ਅਸੀਂ ਮੁਕੰਮਲ ਬੰਦ ਕਰ ਦਿੱਤਾ। ਕੁਝ ਲੋਕ ਆ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਪਰ ਲੰਘਣ ਦੀ ਕੋਸ਼ਿਸ਼ ਨਾ ਕੋਈ ਕਰੇ, ਕਿਉਂਕਿ ਸਾਨੂੰ ਸਮਰਾਲੇ ਸ਼ਹਿਰ ਦੇ ਵਿੱਚੋਂ ਸਾਰੇ ਦੁਕਾਨਦਾਰਾਂ ਨੇ ਚਾਹੇ ਕੋਈ ਕਰਿਆਨੇ ਵਾਲਾ, ਚਾਹੇ ਕੋਈ ਵੀ ਹੈ, ਰੇਹੜੀ ਫੜੀ ਤੋਂ ਲਾ ਕੇ ਸਾਨੂੰ ਬਹੁਤ ਵੱਡਾ ਇਹਨਾਂ ਨੇ ਸਮਰਥਨ ਦਿੱਤਾ। ਇਹਨਾਂ ਨਾਲ ਸਾਰਿਆਂ ਨਾਲ ਸਾਡੀ ਗੱਲ ਪਹਿਲਾਂ ਹੋਈ ਹੈ, ਪਿੰਡਾਂ 'ਚ ਅਸੀਂ ਅਨਾਉਂਸਮੈਂਟ ਕਰਾਈ ਹੈ, ਲੋਕਾਂ ਦਾ ਵੱਡਾ ਭਰਵਾਂ ਹੁੰਗਾਰਾ ਹੈ। ਪੂਰੇ ਸ਼ਹਿਰ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਕਹਿੰਦੇ ਮੁਕੰਮਲ ਬੰਦ ਕਰਾਂਗੇ।
ਸਮਰਾਲੇ 'ਚ ਕਿੱਥੇ ਕਿੱਥੇ ਜਾਮ ਵੀ ਲਗਾਇਆ ਤੁਸੀਂ?
ਜਾਮ ਅਸੀਂ ਹੁਣ ਆਪਾਂ ਨੇ ਚੌਂਕ ਦੇ ਵਿੱਚ ਲਾਇਆ ਜੀ, ਚੌਂਕ ਦੇ ਵਿੱਚ ਹੀ ਰਹੂਗਾ। ਇੱਥੇ ਅਸੀਂ ਵੱਡਾ ਧਰਨਾ ਲਾ ਰਹੇ ਹਾਂ, ਸਪੀਕਰ ਲਾ ਕੇ ਸਾਰਾ ਦਿਨ ਇੱਥੇ ਪਹਿਰਾ ਦੇਵਾਂਗੇ। ਤੇ ਸਾਡੇ ਬਾਕੀ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ, ਜਿਵੇਂ ਸਿੱਧੂਪੁਰੀਏ ਨੇ, ਉਹਨਾਂ ਨੇ ਨੀਲੋਂ ਦੇ ਪੁਲ ਤੇ ਲਾਉਣਾ ਔਰ ਉਹਨਾਂ ਨੇ ਲੱਲਾ ਟਰੈਕ ਤੇ ਵੀ ਬੈਠਣਾ, ਰੇਲਵੇ ਵੀ ਰੋਕਾਂਗੇ। ਤੇ ਸਾਡੇ ਮੇਰੇ ਮੁੱਲਾਂਪੁਰ ਦਾਖਾ, ਉੱਥੇ ਵੀ ਮੇਰੀ ਜਥੇਬੰਦੀ ਦੇ ਬੰਦੇ ਬੈਠੇ ਨੇ, ਕਿਉਂਕਿ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪੈਂਦਾ। ਤਿੰਨ ਚਾਰ ਜਗ੍ਹਾ ਮੇਰੀ ਜਿਹੜੀ ਦੇਖ ਰੇਖ ਹੇਠਾਂ ਧਰਨੇ ਸਾਡੇ ਲਾਏ ਹੋਏ ਨੇ। ਤੇ
ਬੰਦ ਦਾ ਆਹਵਾਨ ਤਾਂ ਦਿੱਤਾ ਹੈ ਤੁਹਾਡਾ, ਵਿੱਚ ਤੁਸੀਂ ਜਾਮ ਵੀ ਲਗਾਇਆ, ਜਾਮ 'ਚ ਕਿਹਨਾਂ ਨੂੰ ਰਾਹਤ ਦਿੱਤੀ ਗਈ ਹੈ?
ਰਾਹਤ ਇਹਦੇ ਵਿੱਚ ਅਸੀਂ ਜਿਹੜੀ ਮੈਡੀਕਲ ਸਹੂਲਤਾਂ, ਕੋਈ ਐਂਬੂਲੈਂਸ ਲੰਘਣਾ ਕੋਈ ਜਾਂ ਕੋਈ ਕਿਸੇ ਨੇ ਏਅਰਪੋਰਟ ਨੂੰ ਜਾਣਾ, ਕਿਉਂ ਬਹੁਤ ਸਾਰੇ ਲੋਕਾਂ ਨੇ ਵਿਦੇਸ਼ਾਂ ਜਾਣਾ ਹੁੰਦਾ, ਉਹਨਾਂ ਨੂੰ ਸਹੂਲਤਾਂ। ਪਰ ਅਸੀਂ ਕਹਿੰਦੇ ਸਾਨੂੰ ਪ੍ਰੂਫ ਦਿਖਾਓ, ਜ਼ਬਰਦਸਤੀ ਨਾ ਕੋਈ ਲੰਘੋ, ਸਾਨੂੰ ਪ੍ਰੂਫ ਦੇ ਕੇ ਆਪਣਾ ਲੰਘ ਸਕਦਾ। ਤੇ ਹੋਰ ਵੀ ਕੋਈ ਜਿਹੜੀ ਕੋਈ ਐਮਰਜੈਂਸੀ ਹੈ, ਕਿਸੇ ਤੇ ਕੋਈ ਦੁੱਖ ਸੁੱਖ ਹੋ ਜਾਂਦਾ, ਖੜੇ ਪੈਰ ਕਿਸੇ ਨੂੰ ਜਾਣਾ ਪੈਂਦਾ, ਉਹ ਸਾਨੂੰ ਦੱਸਿਆ ਕਿ ਅਸੀਂ ਉਹਨਾਂ ਨੂੰ ਲੰਘਣ ਲਈ ਸਹੂਲਤਾਂ ਦਿੱਤੀਆਂ ਨੇ। ਬਿਲਕੁਲ ਉਹਨਾਂ ਨੂੰ ਕੋਈ ਅਸੀਂ ਕਹਿੰਦੇ ਕਿਤੇ ਨਾਕੇ ਤੇ ਨਾ ਰੋਕੋ, ਉਹਨਾਂ ਦੇ ਪ੍ਰੂਫ ਦੇਖੋ ਤੇ ਉਹਨਾਂ ਨੂੰ ਲੰਘ ਜਾਣ ਦਿਓ।
ਪਰ ਇੱਕ ਚੀਜ਼ ਦੇਖਣ ਨੂੰ ਮਿਲ ਰਹੀ ਕਿਸਾਨ।
ਫਰੀਦਕੋਟ ਵਿੱਚ ਵੀ ਪੰਜਾਬ ਬੰਦ ਲੈ ਕੇ ਨੈਸ਼ਨਲ ਹਾਈਵੇ 54 ਬਠਿੰਡਾ ਗੰਗਾਨਗਰ ਸ਼੍ਰੀ ਅੰਮ੍ਰਿਤਸਰ ਸਾਹਿਬ ਰੋਡ ਸਵੇਰੇ 7 ਵਜੇ ਤੋਂ ਕਿਸਾਨਾਂ ਨੇ ਧਰਨਾ ਜਾਮ ਕਰਕੇ ਚੱਕਾ ਜਾਮ ਕਰ ਦਿੱਤਾ। ਕਿਸਾਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਨਹੀਂ ਮੰਨ ਰਹੀ, ਇਸੇ ਕਰਕੇ ਉਹ ਸਵੇਰੇ 4 ਵਜੇ ਤੋਂ ਲੈ ਕੇ 7 ਵਜੇ ਤੱਕ ਉਹ ਇੱਥੇ ਰੋਸ ਪ੍ਰਦਰਸ਼ਨ ਕਰਨਗੇ।
ਮੈਂ ਗੁਰਮੀਤ ਸਿੰਘ ਪੱਕਾ, ਪੰਜਾਬ ਟੈਕਸੀ ਯੂਨੀਅਨ ਜ਼ਿਲ੍ਹਾ ਪ੍ਰਧਾਨ ਫਰੀਦਕੋਟ। ਸੋ ਜੋ ਪਿਛਲੇ 34 ਦਿਨ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਡੀਆਂ ਮੰਗਾਂ ਦੀ ਖਾਤਰ, 13 ਮੰਗਾਂ ਦੀ ਖਾਤਰ ਸਾਡੇ ਹੱਕਾਂ ਲਈ ਲੜ ਰਹੇ ਆ। ਸੋ ਸਾਰੇ ਹੀ ਵਰਗਾਂ ਦਾ ਫਰਜ਼ ਬਣਦਾ, ਮੈਂ ਤਾਂ ਕਹਿੰਦਾ ਜੀ ਸਾਰੇ ਹੀ ਵਰਗ ਪਹੁੰਚਣ ਹੁੰਮ ਹੁਮਾ ਕੇ, ਜੋ ਕਿ ਅੱਜ ਪੰਜਾਬ ਬੰਦ ਦਾ ਸੱਦਾ ਹੈ, ਉਹਦਾ ਸਮਰਥਨ ਕਰਨ। ਤੇ ਬਾਕੀ ਜੋ ਖਨੌਰੀ ਜਾ ਕੇ ਆਪੋ ਆਪਣਾ ਯੋਗਦਾਨ ਪਾ ਰਹੇ ਆ, ਉਹਨਾਂ ਵੀਰਾਂ ਦਾ ਵੀ ਮੈਂ ਧੰਨਵਾਦ ਕਰਦਾ। ਸਮੁੱਚੀਆਂ ਜਥੇਬੰਦੀਆਂ, ਸਮੁੱਚੀਆਂ ਯੂਨੀਅਨਾਂ ਜਿੰਨੀਆਂ ਵੀ ਖਨੌਰੀ ਬਾਰਡਰ ਜਾ ਕੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ, ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਜੀ। ਬਾਕੀ ਰਹੀ ਗੱਲ, ਜਿੰਨੇ ਵੀ ਕਾਰੋਬਾਰੀ ਆ ਇਹ ਸੋਚ ਰਹੇ ਆ, ਦੁਕਾਨਦਾਰ ਆ ਜਾਂ ਮਜ਼ਦੂਰ ਸਾਡੇ ਵੀਰ ਸਾਨੂੰ ਕਹਿ ਦਿੰਦੇ ਆ ਵੀ ਕਿਸਾਨ ਵੀਰ ਆਪਦੀਆਂ ਮੰਗਾਂ ਵਾਸਤੇ ਲੜ ਰਹੇ ਆ, ਸੋ ਬਿਲਕੁਲ ਨਹੀਂ। ਜਿਹੜੀ ਆ 2 ਰੁਪਏ ਕਿਲੋ ਕਣਕ ਮਿਲਦੀ ਆ, ਇਹ ਜੇ ਕਿਸਾਨ ਵੀਰਾਂ ਤੋਂ ਸੈਂਟਰ ਸਰਕਾਰ ਖਰੀਦਦੀ ਆ ਤੇ ਤਾਂ ਹੀ ਮਿਲਦੀ ਆ। ਜਦੋਂ ਇਹ ਮੰਡੀਆਂ ਪ੍ਰਾਈਵੇਟ ਹੋ ਜਾਣਗੀਆਂ ਤੇ ਕਿਸੇ ਨੇ ਵੀ ਸਾਨੂੰ 2 ਰੁਪਏ ਕਿਲੋ ਕਣਕ ਨਹੀਂ ਦੇਣੀਗੀ। ਇਹ ਇੱਕ ਸਾਡੇ ਨਾਲ ਬਹੁਤ ਵੱਡਾ ਫਰੇਬ ਹੋ ਰਿਹਾ। ਸੋ ਅਸੀਂ ਬੇਨਤੀ ਕਰਦੇ ਹਾਂ ਸਮੁੱਚੇ ਮਜ਼ਦੂਰ ਵੀਰਾਂ ਨੂੰ, ਦੁਕਾਨਦਾਰ ਵੀਰਾਂ ਨੂੰ ਔਰ ਮੁਲਾਜ਼ਮ ਵਰਗ ਨੂੰ ਔਰ ਜਿੰਨੇ ਵੀ ਡਾਕਟਰ, ਮਾਸਟਰ ਸਾਰੇ ਇਸ ਪ੍ਰਦਰਸ਼ਨ ਦਾ ਹਿੱਸਾ ਬਣਨ, ਤਾਂ ਕਿ ਜਿਹੜਾ ਸਾਡਾ ਪੀਸਫੁਲੀ ਪ੍ਰਦਰਸ਼ਨ ਆ ਖਨੌਰੀ ਵਿਖੇ ਜਾਂ ਅੱਜ ਪੰਜਾਬ ਬੰਦ ਦਾ ਸੱਦਾ ਹੈ, ਸੋ ਉਹਦਾ ਪੂਰਾ ਸਮਰਥਨ ਕਰਨ, ਤਾਂ ਕਿ ਅਸੀਂ ਸੈਂਟਰ ਸਰਕਾਰ ਤੱਕ ਆਪਣੀ ਜਿਹੜੀ ਆਵਾਜ਼ ਹੈ ਇਹ ਬੁਲੰਦ ਕਰ ਸਕੀਏ। ਜਿਸ ਤਰ੍ਹਾਂ ਸਾਡਾ ਟੈਕਸੀ ਲਾਈਨ ਦਾ ਕਿੱਤਾ ਜੀ, ਜੋ ਕਿ ਅਸੀਂ ਗੌਰਮੈਂਟ ਨੂੰ ਟੈਕਸ ਭਰਦੇ ਹਾਂ ਜੀ, ਆਪਦੀਆਂ ਪਰ ਸੀਟ ਮਗਰ ਟੈਕਸ ਭਰਦੇ ਹਾਂ, ਔਰ ਸੜਕਾਂ ਤੇ ਚੱਲਦੇ ਹਾਂ।
ਕੋਈ ਇੱਥੇ ਜੇ ਕੋਈ ਐਂਬੂਲੈਂਸ ਆਉਂਦੀ ਜਾਂ ਕੋਈ ਉਹ ਜਾਂ ਜ਼ਰੂਰੀ ਕੋਈ ਲੰਘਣ ਵਾਲਾ ਆਉਂਦਾ, ਉਹਨੂੰ ਲੰਘਣ ਦਿਓਗੇ?
ਬਿਲਕੁਲ ਜੀ।
ਫਰੀਦਕੋਟ ਵਿੱਚ ਵੀ ਪੰਜਾਬ ਬੰਦ ਦਾ ਅਸਰ ਪੂਰੀ ਤਰ੍ਹਾਂ ਵੇਖਣ ਨੂੰ ਮਿਲਿਆ, ਜਿੱਥੇ ਨੈਸ਼ਨਲ ਹਾਈਵੇ 54 ਬਠਿੰਡਾ ਗੰਗਾਨਗਰ ਸ਼੍ਰੀ ਅੰਮ੍ਰਿਤਸਰ ਸਾਹਿਬ ਰੋਡ ਸਵੇਰੇ 7 ਵਜੇ ਕਿਸਾਨਾਂ ਨੇ ਕਰਤਾ ਜਾਮ। ਕਿਸਾਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਜਿੰਨਾ ਚਿਰ ਮੰਗਾਂ ਨਹੀਂ ਮੰਨਦੀ, ਓਨਾ ਚਿਰ ਉਹ ਧਰਨੇ ਪ੍ਰਦਰਸ਼ਨ ਜਾਰੀ ਰੱਖਣਗੇ। ਉਹਨਾਂ ਕਿਹਾ ਕਿ ਅੱਜ ਦਾ ਧਰਨਾ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੈ ਤੇ ਲੋਕਾਂ ਨੂੰ ਸਾਥ ਦੇਣ ਦੀ ਮੰਗ ਕੀਤੀ।
ਜਿਹੜੀਆਂ ਮੰਗਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਟੀਵੀ ਤੇ ਆਣ ਕੇ ਗੁਰਪੁਰਬ ਵਾਲੇ ਦਿਨ ਮੰਨ ਲਈਆਂ ਸੀ, ਅਸੀਂ ਕਹਿੰਦੇ ਵੀ ਉਹਨਾਂ ਨੂੰ ਲਾਗੂ ਕੀਤਾ ਜਾਏ, ਪਰ ਉਹ ਗੂੰਗਾ ਬੋਲੀ ਜਿਹੜੀ ਸਰਕਾਰ ਆ ਉਹ ਹੋ ਕੇ ਬਹਿ ਗਈ ਆ। ਉਹਨਾਂ ਕੋਈ ਵੀ ਉਹ 'ਤੇ ਪ੍ਰੋਗਰੈਸ ਨਹੀਂ ਕੀਤੀ, ਕੋਈ ਲਾਗੂ ਨਹੀਂ ਕੀਤੀਆਂ। ਉਹ ਖਰੜੇ ਘਲਾ ਰਹੇ ਖੇਤੀਬਾੜੀ ਦੇ, ਤਰ੍ਹਾਂ ਤਰ੍ਹਾਂ ਦੇ ਉਹ ਹੱਥ ਕੰਡੇ ਵਰਤ ਕੇ ਤੇ ਉਹ ਸਾਨੂੰ ਬਰਬਾਦ ਕਰਨਾ ਚਾਹੁੰਦੇ ਆ। ਇਸ ਕਰਕੇ ਸਾਨੂੰ ਲਾਸਟ ਇਹ ਜਿਹੜਾ ਬੰਦ ਵਾਲੀ ਕਾਲ ਬੜੇ ਚਿਰ ਬਾਅਦ ਦੇ ਵਿੱਚ ਤੁਸੀਂ ਦੇਖ ਰਹੇ ਜੇ, ਸਾਨੂੰ ਮਹਿਸੂਸ ਹੁੰਦਾ ਵੀ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਪਰ ਜਦੋਂ ਸਰਕਾਰ ਸਾਨੂੰ ਵੇਖਿਆ ਹੀ ਨਾ, ਸਾਨੂੰ 10 ਮਹੀਨੇ ਫੇਰ ਬਾਰਡਰਾਂ 'ਤੇ ਹੋ ਕੇ ਬੈਠੇ ਆ ਤੇ ਉਹ ਸਾਡੇ ਨਾਲ ਗੱਲਬਾਤ ਨਹੀਂ ਸ਼ੁਰੂ ਕਰ ਰਹੀ। ਵੀ ਸਾਡਾ ਇੱਕ ਲੀਡਰ, ਕਿਸਾਨ ਲੀਡਰ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਤੇ ਸਰਕਾਰ ਦਾ ਫਰਜ਼ ਬਣਦਾ ਵੀ ਆਪਣੇ ਜਿਹੜੇ ਆਵਾਮ ਆ, ਨਾਗਰਿਕ ਆ, ਉਹਨਾਂ ਦੀ ਗੱਲ ਸੁਣੇ, ਉਹਨਾਂ ਨਾਲ ਗੱਲਬਾਤ ਕਰੇ, ਉਹਨਾਂ ਨੂੰ ਹੱਲ ਕਰੇ। ਪਰ ਦੇਖ ਰਹੇ ਜੇ ਕਿੱਦਾਂ ਇਹ ਘਾਣ ਕਰ ਰਹੇ ਡੈਮੋਕ੍ਰੇਸੀ ਦਾ, ਗੋਲੇ ਮਾਰ ਰਹੇ, ਅਥਰੂ ਗੈਸ ਸੁੱਟ ਰਹੇ ਆ। ਉਹਦੇ ਰੋਸ ਵਜੋਂ ਲੋਕਾਂ ਦੇ ਵਿੱਚ ਵੀ ਬੜਾ ਵੱਡਾ ਰੋਸ ਆ ਤੇ ਤੁਸੀਂ ਵੇਖ ਰਹੇ ਜੇ ਇਹ ਸਾਡਾ ਵੱਡਾ ਸਹਿਯੋਗ ਮਿਲ ਰਿਹਾ ਲੋਕਾਂ ਦਾ। ਲੋਕੀ ਆਪਣੇ ਆਪ ਸਾਰੀਆਂ ਚੀਜ਼ਾਂ ਬੰਦ ਕਰਨਗੇ ਤੇ ਸੜਕਾਂ 'ਤੇ ਅਸੀਂ ਵੀ ਅਪੀਲ ਕਰਨੇ ਆ ਕਿ 7 ਤੋਂ 4 ਵਜੇ ਤੱਕ ਸਾਡਾ ਪ੍ਰੋਟੈਸਟ ਆ ਤੇ ਤੁਸੀਂ ਸਾਡਾ ਸਹਿਯੋਗ ਦੇ ਕੇ ਇਹ ਸਰਕਾਰ ਤੋਂ ਕਹਿ ਸਕਦੇ ਅਸੀਂ, ਜਾਂ ਕੋਈ ਵਿਆਹ ਕਿਸੇ ਨੇ ਰੱਖਿਆ ਜੀ, ਹਾਂਜੀ ਉਹਦੇ ਵਿੱਚ ਆ, ਜਾਂ ਕੋਈ ਏਅਰਪੋਰਟ ਦੀ ਕਿਸੇ ਦੀ ਟਿਕਟ ਆ, ਇਹ ਸੇਵਾਵਾਂ ਵਿੱਚ ਆਉਂਦੀਆਂ ਜੀ। ਬਾਕੀ ਅਦਰਵਾਈਜ਼ ਲੋਕੀ ਸਾਨੂੰ ਬੜੀ ਵੱਖ ਜਿਹੜੀਆਂ ਯੂਨੀਅਨਾਂ, ਪਟਵਾਰੀ ਯੂਨੀਅਨ ਜਾਂ ਹੋਰ ਵੀ ਟਰੇਡ ਯੂਨੀਅਨਾਂ, ਬਿਜਲੀ ਬੋਰਡ ਯੂਨੀਅਨ, ਸਾਰਿਆਂ ਦੀ ਸਪੋਰਟ ਆ ਸਾਨੂੰ। ਤੇ ਉਹ ਆਪ ਮੁਹਾਰੇ ਇੱਥੇ ਵੀ ਕਈ ਸਾਡੇ ਉਹ ਮੁਲਾਜ਼ਮ ਦੂਜੇ ਉਹ ਸਾਡੇ 'ਚ ਹਾਜ਼ਰੀ ਭਰ ਰਹੇ ਆ ਵੀ ਜਿਹੜੇ ਸਾਨੂੰ ਉਹ ਸਪੋਰਟ ਕਰ ਰਹੇ ਆ। ਵੱਡਾ ਸਹਿਯੋਗ, ਤੁਹਾਨੂੰ ਰਿਪੋਰਟਾਂ ਆ ਹੀ ਜਾਣੀਆਂ ਜੀ ਮੀਡੀਆ ਨੂੰ ਸਾਰੀ।
ਕਿਸਾਨਾਂ ਵੱਲੋਂ ਪੰਜਾਬ ਬੰਦ ਦੇ ਸੱਦੇ ਤੇ ਲੈ ਕੇ ਅੰਮ੍ਰਿਤਸਰ ਤੋਂ ਜੰਮੂ ਕਸ਼ਮੀਰ ਜਾਂਦੇ ਸਾਰੇ ਹੀ ਬਾਈਪਾਸ ਕੀਤੇ ਗਏ ਬੰਦ। ਬਟਾਲਾ ਸ਼ਹਿਰ ਅਤੇ ਗੁਰਦਾਸਪੁਰ ਪਠਾਨਕੋਟ ਨੂੰ ਜਾਂਦੇ ਜਿੰਨੇ ਵੀ ਬਾਈਪਾਸ ਸਨ, ਉਹ ਸਾਰਿਆਂ ਦੇ ਚੱਕਾ ਜਾਮ ਕਰ ਦਿੱਤੇ। ਕਿਸਾਨਾਂ ਵੱਲੋਂ ਲਾਇਆ ਗਿਆ ਧਰਨਾ। ਕੁਝ ਸਮੇਂ ਬਾਅਦ ਸ਼ਹਿਰ ਦੇ ਅੰਦਰ ਵੀ ਕਿਸਾਨ ਜਥੇਬੰਦੀਆਂ ਵੱਲੋਂ ਘੁੰਮ-ਘੁੰਮ ਕੇ ਸ਼ਹਿਰ ਨੂੰ ਬੰਦ ਕਰਾਉਣ ਦੀ ਕੀਤੀ ਗਈ ਕਾਰਵਾਈ।
30 ਦਸੰਬਰ ਨੂੰ ਸੰਯੁਕਤ ਕਿਸਾਨ ਮੋਰਚਾ ਗਾਇਡਲਾਈਨ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਤੇ ਪੂਰਾ ਪੰਜਾਬ ਬੰਦ ਹੈ, ਜਿਹਦੇ ਵਿੱਚ ਹਰੇਕ ਵਰਗ ਦੇ ਲੋਕ ਸਮਰਥਨ ਦੇ ਰਹੇ ਆ, ਚਾਹੇ ਕੋਈ ਦੁਕਾਨਦਾਰ ਆ, ਆੜ੍ਹਤੀ ਹੈ, ਟਰਾਂਸਪੋਰਟ ਆ, ਸਬਜ਼ੀ ਮੰਡੀ ਦੇ ਆੜ੍ਹਤੀਏ ਆ, ਹਰੇਕ ਵਰਗ ਦਾ ਲੋਕ ਆ ਜਿਹੜਾ ਇਹ ਸੰਯੁਕਤ ਕਿਸਾਨ ਮੋਰਚੇ ਦੀ ਪੂਰੀ ਸਪੋਰਟ ਕਰ ਰਿਹਾ ਤੇ ਪਰ ਲੋਕ ਵੀ ਆਮ ਜਿਹੜੇ ਉਹ ਵੀ ਸਮਰਥਨ ਕਰ ਰਹੇ ਆ। ਅਸੀਂ ਸੁਬਾਹ 7 ਵਜੇ ਤੋਂ ਲੈ ਕੇ ਜਿਹੜਾ ਰੋਡ ਬਲੋਕ ਕੀਤਾ ਤੇ ਅੱਜ ਦੁਕਾਨਾਂ ਵੀ ਨਹੀਂ ਖੁੱਲ੍ਹੀਆਂ, ਫਰੀਦਕੋਟ ਪੂਰਾ ਬਾਜ਼ਾਰ ਬੰਦ।
ਲੋਕਾਂ ਦਾ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ? ਕਿਉਂਕਿ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ 30 ਤਰੀਕ ਨੂੰ ਬਾਜ਼ਾਰ ਬੰਦ ਰੱਖੇ ਜਾਣ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਆਵਾਜਾਈ ਵੀ ਪੂਰੀ ਤਰ੍ਹਾਂ ਜਿਹੜੀ ਪ੍ਰਭਾਵਿਤ ਹੋ ਰਹੀ ਹੈ।
ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਇਹੀ ਮੈਸੇਜ ਅਸੀਂ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਸੀਗੇ। ਸਰਕਾਰ ਸਮਝਦੀ ਸੀ ਕਿ ਇਕੱਲੇ ਕਿਸਾਨ, ਕੁਝ ਕਿਸਾਨ ਬੈਠੇ ਆ, ਇਹਦੇ ਨਾਲ ਕੋਈ ਵਰਗ ਦਾ, ਹੋਰ ਵਰਗ ਦਾ ਕੋਈ ਲੋਕ ਨਹੀਂ ਆ, ਇਹਨਾਂ ਦੇ ਨਾਲ ਹੋਰ ਵਰਗ ਦੇ ਲੋਕਾਂ ਨੂੰ ਕੋਈ ਪ੍ਰਭਾਵ ਨਹੀਂ ਪੈ ਰਿਹਾ। ਜਿਹੜੇ ਤਿੰਨ ਇਹ ਖੇਤੀ ਕਾਨੂੰਨ ਨਵੇਂ ਨਵੇਂ ਲੈ ਕੇ ਰਹੀ ਆ, WTO ਦੇ ਜਿਹੜੀਆਂ ਗਾਈਡਲਾਈਨਾਂ ਲਿਆ ਰਹੀ ਹੈ, ਇਹਦੇ ਨਾਲ ਹਰ ਵਰਗ ਦੇ ਲੋਕਾਂ ਨੂੰ ਪ੍ਰਭਾਵ ਹੋਣਾ, ਤਾਂ ਇਹਦੇ ਕਰਕੇ ਯਕੀਨੀ ਸੀਗਾ ਹਰ ਵਰਗ ਦੇ ਲੋਕਾਂ ਨੂੰ ਸਮਰਥਨ ਦੇਣਾ ਜਥੇਬੰਦੀਆਂ ਦਾ, ਤੇ ਉਹ ਦੇ ਰਹੇ ਆ ਲੋਕ।
ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰੀਏ ਤਾਂ
ਸੋ ਮੈਂ ਗੁਰਮੀਤ ਸਿੰਘ ਪੱਕਾ, ਪੰਜਾਬ ਟੈਕਸੀ ਯੂਨੀਅਨ ਜ਼ਿਲ੍ਹਾ ਫਰੀਦਕੋਟ ਤੋਂ ਬਤੌਰ ਕਿਸਾਨ ਵੀਰਾਂ ਦੇ ਨਾਲ ਮੋਢੇ ਤੋਂ ਮੋਢਾ ਜੋੜ ਕੇ ਨਾਲ ਪਿਛਲੇ ਜੇ ਗੱਲ ਕਰ ਲਈਏ ਜਦੋਂ ਦਾ ਖਨੌਰੀ ਬਾਰਡਰ ਮੋਰਚਾ ਲੱਗਾ, ਸੋ ਜਦੋਂ ਵੀ ਸਮਾਂ ਮਿਲਦਾ ਕਿਸਾਨ ਵੀਰਾਂ ਦੇ ਨਾਲ ਸੇਵਾ ਕਰਨ ਪਹੁੰਚਦੇ ਹਾਂ ਜੀ, ਕਿਸਾਨ ਵੀਰਾਂ ਦੇ ਦਰਸ਼ਨ ਕਰਦੇ ਹਾਂ, ਡੱਲੇਵਾਲ ਸਾਹਿਬ ਦੀ ਸਿਹਤ ਲਈ ਅਰਦਾਸ ਬੇਨਤੀ ਕਰਦੇ ਹਾਂ ਜੀ। ਔਰ ਅੱਜ ਸਾਨੂੰ ਪੂਰੇ ਪੰਜਾਬ ਵੱਲੋਂ ਇੱਕ ਕਾਲ ਸੀਗੀ ਜੀ, ਸਾਡੇ ਟੈਕਸੀ ਲਾਈਨ ਵੱਲੋਂ ਵੀ ਕਾਲ ਸੀ। ਸਾਡੀਆਂ ਜੋ ਟੈਕਸੀ ਆ, ਪਰਮਿਟ ਵਾਲੀਆਂ ਗੱਡੀਆਂ ਪੂਰੇ ਤੌਰ ਤੇ ਅਸੀਂ ਰੋਕ ਰੱਖੀਆਂ ਸਟੈਂਡਾਂ ਦੇ ਉੱਪਰ, ਤੇ ਮੈਂ ਆਪਦੇ ਡਰਾਈਵਰ ਵੀਰਾਂ ਨੂੰ ਲੈ ਕੇ ਇਸ ਧਰਨੇ ਦੇ ਵਿੱਚ ਵੀ ਜ਼ਰੂਰ ਸ਼ਮੂਲੀਅਤ ਕੀਤੀ ਆ। ਔਰ ਕਿਸਾਨ ਵੀਰਾਂ ਦੀ ਜੇ ਗੱਲ ਕਰੀਏ, ਜਿਸ ਤਰ੍ਹਾਂ ਹਰ ਇੱਕ ਵਰਗ ਆ ਪ੍ਰਾਈਵੇਟ ਅਦਾਰਾ ਜਿਹੜਾ ਹੈਗਾ ਹੋ ਰਿਹਾ, ਕੋਈ ਟਰਾਂਸਪੋਰਟ ਵਿਭਾਗ ਆ ਜਾਂ ਕੋਈ ਦੁਕਾਨਦਾਰ ਆ, ਜਿਸ ਤਰ੍ਹਾਂ ਵੱਡੇ ਮਾਲ ਬਣ ਗਏ ਆ ਜੀ, ਤੇ ਸਾਡੇ ਕਿਸਾਨ ਵੀਰਾਂ ਵਾਸਤੇ, ਆਮ ਦੁਕਾਨਦਾਰਾਂ ਵਾਸਤੇ, ਮੁਲਾਜ਼ਮ ਵਰਗ ਵਾਸਤੇ ਇਹ ਬਹੁਤ ਘਾਤਕ ਸਿੱਧ ਹੋ ਰਿਹਾ, ਕਿਉਂਕਿ ਅੱਜ 35 ਦਿਨ ਦੇ ਵਿੱਚ ਸਾਡੇ ਜਰਨੈਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਕਿਸਾਨ ਨੇਤਾ, ਉਹਨਾਂ ਦੀ ਜਿਹੜੀ ਬਾਡੀ ਆਰਗਨ ਦੀ ਗੱਲ ਕਰੀਏ ਆਪਾਂ, ਲੀਵਰਸ ਵਗੈਰਾ ਔਰ ਕਿਡਨੀ ਵਗੈਰਾ ਡੈਮੇਜ, ਆਪਾਂ ਨੂੰ ਰਿਪੋਰਟਾਂ ਜਿਹੜੀਆਂ ਇਹ ਝੂਠੀਆਂ ਦੇ ਰਹੇ ਆ ਵੀ ਬਿਲਕੁਲ ਡੱਲੇਵਾਲ ਸਾਹਿਬ ਇਹ ਸਰੀਰਕ ਤੌਰ ਤੇ ਠੀਕ ਨੇ, ਉਹ ਚੰਗੀ ਤਰ੍ਹਾਂ ਸਹੀ ਤਰ੍ਹਾਂ ਬੋਲ ਵੀ ਨਹੀਂ ਪਾ ਰਹੇ। ਅਸੀਂ ਖੁਦ ਉਹਨਾਂ ਕੋਲੇ ਰਹਿ ਕੇ ਆਏ ਹਾਂ ਜੀ। ਔਰ ਅਸੀਂ ਚਾਹੁੰਦੇ ਹਾਂ ਜਿਹੜੇ ਅੱਜ ਵੀ ਕਿਸਾਨ ਵੀਰ ਜਥੇਬੰਦੀਆਂ ਵਾਲੇ ਪ੍ਰਧਾਨ ਸਾਹਿਬਾਨ ਬੈਠੇ ਆ, ਇਹ ਚੀਜ਼ ਦੀ ਵੇਟ ਕਰ ਰਹੇ ਆ ਵੀ ਸ਼ਾਇਦ ਸਾਡੇ ਘਰੇ ਬੈਠਾ ਸਰ ਜੂਗਾ, ਇਹ ਕਦੇ ਨਹੀਂ ਹੋਣਾ। ਸਾਡਾ ਸਾਰੇ ਵੀਰਾਂ ਦਾ ਫਰਜ਼ ਬਣਦਾ ਜਿੰਨੀਆਂ ਬੰਦੀਆਂ ਕੋਈ।
ਦੋਸਤੋ, ਇਸ ਨਾਲ ਦੀਆਂ ਖਬਰਾਂ ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ kulwantgill ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।